ਪ੍ਰਭੂ ਯੀਸ਼ੂ ਮਸੀਹ ਤੁਹਾਨੂੰ ਸਾਰਿਆਂ ਨੂੰ ਬਰਕਤ ਆਸ਼ੀਸ਼ ਦੇਵੇ। ਅੱਜ ਰਾਤ ਦੀ ਪ੍ਰਾਰਥਨਾ ਅਸੀਂ ਪਰਮੇਸ਼ਵਰ ਦੇ ਚਰਨਾਂ ਵਿੱਚ ਕਰਾਂਗੇ ਔਰ ਪ੍ਰਾਰਥਨਾ ਤੋਂ ਪਹਿਲਾਂ ਪਰਮੇਸ਼ਵਰ ਦੇ ਵਚਨਾਂ ਦੇ ਰਾਹੀਂ ਮੈਂ ਤੁਹਾਡੇ ਨਾਲ ਕੁਝ ਸਮਾਂ ਗੱਲਬਾਤ ਕਰਾਂਗਾ, ਜੋ ਅੱਜ ਦਾ ਵਿਸ਼ਾ ਹੈ ਵੱਡਾ ਛੁਟਕਾਰਾ ਦੁੱਖਾਂ ਤੋਂ। ਅੱਜ ਮੇਰਾ ਵਿਸ਼ਵਾਸ ਹੈ ਕਿ ਪਰਮੇਸ਼ਵਰ ਤੁਹਾਨੂੰ ਤੁਹਾਡੀਆਂ ਬਿਮਾਰੀਆਂ ਤੋਂ, ਤੁਹਾਡੇ ਦੁੱਖਾਂ ਤੋਂ, ਤੁਹਾਡੇ ਹਰ ਤਰ੍ਹਾਂ ਦੇ ਕਸ਼ਟਾਂ ਤੋਂ ਪ੍ਰਭੂ ਯੀਸ਼ੂ ਮਸੀਹ ਤੁਹਾਨੂੰ ਛੁਟਕਾਰਾ ਪ੍ਰਦਾਨ ਕਰੇਗਾ। ਸੋ ਇਸ ਲਈ ਆਓ ਅਸੀਂ ਪਰਮੇਸ਼ਵਰ ਦੇ ਵਚਨਾਂ ਨੂੰ ਵੇਖਾਂਗੇ। ਪ੍ਰਭੂ ਯੀਸ਼ੂ ਮਸੀਹ ਦਾ ਜਿਹੜਾ ਨਾਮ ਹੈ ਉਹ ਸਾਨੂੰ ਛੁਟਕਾਰਾ ਦਿੰਦਾ। ਜੇਕਰ ਅੱਜ ਅਸੀਂ ਪ੍ਰਭੂ ਯੀਸ਼ੂ ਮਸੀਹ ਉੱਤੇ ਈਮਾਨ ਵਿਸ਼ਵਾਸ ਕਰੀਏ ਤਾਂ ਪ੍ਰਭੂ ਯੀਸ਼ੂ ਮਸੀਹ ਸਾਨੂੰ ਹਰ ਇੱਕ ਦੁੱਖ ਤੋਂ, ਬਿਮਾਰੀ ਤੋਂ, ਹਰ ਇੱਕ ਮੁਸ਼ਕਲ ਤੋਂ ਆਜ਼ਾਦ ਕਰੇਗਾ। ਜਿਹੜੇ ਲੋਕ ਹਨੇਰੇ ਵਿੱਚ ਵਸਦੇ ਨੇ, ਜਿਹੜੇ ਆਪਣਾ ਜੀਵਨ ਦੁੱਖਾਂ ਬਿਮਾਰੀਆਂ ਦੇ ਵਿੱਚ ਕੱਟਦੇ ਨੇ, ਪ੍ਰਭੂ ਯੀਸ਼ੂ ਦਾ ਨਾਮ ਉਹਨਾਂ ਨੂੰ ਸਾਰੀਆਂ ਪਰੇਸ਼ਾਨੀਆਂ, ਮੁਸ਼ਕਲਾਂ ਤੇ ਅਲੱਗ-ਅਲੱਗ ਤਰ੍ਹਾਂ ਦੇ ਦੁੱਖਾਂ ਤੋਂ ਆਜ਼ਾਦ ਕਰ ਦਿੰਦਾ ਆ। ਸੋ ਮੈਂ ਪ੍ਰਭੂ ਯੀਸ਼ੂ ਦਾ ਨਾਮ ਲੈ ਕੇ ਇਹ ਤੁਹਾਨੂੰ ਦੱਸਦਾ ਕਿ ਪ੍ਰਭੂ ਯੀਸ਼ੂ ਨੇ ਕਿਹਾ, ਜਗਤ ਦਾ ਚਾਨਣ ਮੈਂ ਹਾਂ। ਯੀਸ਼ੂ ਮਸੀਹ ਸੱਚਮੁੱਚ ਸੰਸਾਰ ਦਾ ਚਾਨਣ ਹੈ, ਸੰਸਾਰ ਦਾ ਪ੍ਰਕਾਸ਼ ਹੈ।
ਤੇ ਜੇ ਅਸੀਂ ਹਨੇਰੇ ਵਿੱਚ ਆ ਤੇ ਉਹਦਾ ਚਾਨਣ ਸਾਡੀਆਂ ਜ਼ਿੰਦਗੀਆਂ 'ਚ ਜ਼ਰੂਰ ਚਮਕੇਗਾ ਜੇ ਅਸੀਂ ਪ੍ਰਭੂ ਯੀਸ਼ੂ ਦੇ ਕੋਲ ਆਵਾਂਗੇ। ਪ੍ਰਭੂ ਯੀਸ਼ੂ ਮਸੀਹ ਦੇ ਕੋਲ ਇੱਕ ਬਾਰਾਂ ਵਰਿਆਂ ਦੀ ਔਰਤ ਆਈ। ਉਸਨੇ ਪ੍ਰਭੂ ਯੀਸ਼ੂ ਮਸੀਹ ਦਾ ਪੱਲਾ ਛੋਹਿਆ ਤੇ ਉਹ ਆਪਣੇ ਬਾਰਾਂ ਸਾਲਾਂ ਦੀ ਲਹੂ ਵਹਿਣ ਦੀ ਬਿਮਾਰੀ ਤੋਂ ਚੰਗੀ ਹੋ ਗਈ। ਪ੍ਰਭੂ ਯੀਸ਼ੂ ਮਸੀਹ ਦੇ ਪੱਲੇ ਨੂੰ ਛੂਹਣ ਦੇ ਨਾਲ ਔਰਤ ਚੰਗੀ ਹੋ ਗਈ। ਉਸ ਔਰਤ ਦੇ ਜੋ ਕਸ਼ਟ ਸੀ, ਜੋ ਉਹਦੀ ਜ਼ਿੰਦਗੀ 'ਚ ਬਿਮਾਰੀ ਸੀ, ਉਹਨੇ ਜਦੋਂ ਵਿਸ਼ਵਾਸ ਦੇ ਨਾਲ ਪ੍ਰਭੂ ਯੀਸ਼ੂ ਮਸੀਹ ਦਾ ਪੱਲਾ ਛੂਹਿਆ ਤੇ ਉਹ ਪੱਲਾ ਛੂਹਣ ਦੇ ਨਾਲ ਹੀ ਚੰਗੀ ਹੋ ਗਈ। ਮੇਰੇ ਭਾਈਓ ਅਤੇ ਭੈਣੋ, ਪ੍ਰਭੂ ਯੀਸ਼ੂ ਮਸੀਹ ਸੱਚਮੁੱਚ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਆ ਜਾਂਦੇ ਆ, ਉਹਨਾਂ ਨੂੰ ਵੱਡੀਆਂ ਵੱਡੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲ ਜਾਂਦਾ, ਵੱਡੇ ਵੱਡੇ ਦੁੱਖਾਂ ਤੋਂ ਛੁਟਕਾਰਾ ਮਿਲ ਜਾਂਦਾ। ਇੱਕ ਅਠੱਤੀਆਂ ਸਾਲਾਂ ਦਾ ਰੋਗੀ ਸੀ ਜਿਹੜਾ ਤਲਾਬ ਦੇ ਕੰਢੇ ਉੱਤੇ ਪਿਆ, ਪਾਣੀ ਵਿੱਚ ਜਾਣਾ ਚਾਹੁੰਦਾ ਵੀ ਜਦੋਂ ਪਾਣੀ ਹਿਲਾਇਆ ਜਾਵੇ ਫਰਿਸ਼ਤਾ ਆ ਕੇ ਉਸ ਪਾਣੀ ਨੂੰ ਹਿਲਾਉਂਦਾ ਸੀ। ਜਿਹੜਾ ਰੋਗੀ ਉਸ ਪਾਣੀ ਵਿੱਚ ਚਲਾ ਜਾਂਦਾ ਸੀ ਉਹ ਠੀਕ ਹੋ ਜਾਂਦਾ ਸੀ। ਪਰ ਇਹ ਜਦੋਂ ਪਾਣੀ ਵਿੱਚ ਜਾਣਾ ਚਾਹੁੰਦਾ, ਇਹਦੇ ਤੋਂ ਪਹਿਲਾਂ ਕੋਈ ਹੋਰ ਚਲਾ ਜਾਂਦਾ, ਇਹਦਾ ਜੀਵਨ ਨਿਕਲ ਗਿਆ। ਇੱਕ ਦਿਨ ਪ੍ਰਭੂ ਯੀਸ਼ੂ ਮਸੀਹ ਤਲਾਬ ਦੇ ਕੰਢੇ ਉੱਤੇ ਆ ਗਏ। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਤੂੰ ਚੰਗਾ ਹੋਣਾ ਚਾਹੁੰਦਾ? ਇਹ ਆਦਮੀ ਕਹਿਣ ਲੱਗਾ, ਪ੍ਰਭੂ ਜੀ ਚੰਗਾ ਹੋਣਾ ਮੈਂ ਚਾਹੁੰਦਾ ਆ, ਮੈਂ ਕੋਸ਼ਿਸ਼ ਕਰਦਾ, ਪਰ ਮੇਰੇ ਤੋਂ ਪਹਿਲਾਂ ਕੋਈ ਹੋਰ ਚਲਾ ਜਾਂਦਾ। ਮੇਰਾ ਰਿਸ਼ਤੇਦਾਰ ਕੋਈ ਵੀ ਆਪਣਾ ਨਹੀਂ ਆ ਜਿਹੜਾ ਫੜ ਕੇ ਮੈਨੂੰ ਪਾਣੀ ਵਿੱਚ ਉਤਾਰ ਸਕੇ। ਤਦ ਪ੍ਰਭੂ ਯੀਸ਼ੂ ਮਸੀਹ ਨੇ ਬੋਲਿਆ, ਮੈਂ ਤੈਨੂੰ ਆਖਦਾ, ਉੱਠ, ਆਪਣੀ ਮੰਜੀ ਚੁੱਕ ਤੇ ਤੁਰਿਆ ਜਾ। ਇਹ ਗੱਲ ਪ੍ਰਭੂ ਯੀਸ਼ੂ ਮਸੀਹ ਦੇ ਮੁਖ ਚੋਂ ਨਿਕਲਦੇ ਸਾਰ ਇਹ ਬੰਦਾ ਚੰਗਾ ਹੋ ਗਿਆ। ਸੱਚਮੁੱਚ ਪ੍ਰਭੂ ਯੀਸ਼ੂ ਮਸੀਹ ਵੱਡਾ ਛੁਟਕਾਰਾ ਦਿੰਦੇ ਆ। ਅੱਜ ਜੇ ਤੁਸੀਂ ਵੀ ਕਿਸੇ ਦੁੱਖ ਚੋਂ, ਬਿਮਾਰੀ ਚੋਂ, ਕਿਸੇ ਵੀ ਮੁਸ਼ਕਲ ਵਿੱਚੋਂ, ਤੇ ਵਿਸ਼ਵਾਸ ਕਰੋ, ਅੱਜ ਰਾਤ ਪਰਮੇਸ਼ਵਰ ਤੁਹਾਨੂੰ ਹਰ ਮੁਸ਼ਕਲ ਚੋਂ ਬਾਹਰ ਕੱਢ ਦੂਗਾ। ਅੱਜ ਰਾਤ ਪਰਮੇਸ਼ਵਰ ਤੁਹਾਨੂੰ ਹਰ ਸਮੱਸਿਆ ਵਿੱਚੋਂ ਬਾਹਰ ਕੱਢ ਦੇਗਾ। ਪਰ ਲੋੜ ਹੈ ਉਹਦੇ ਉੱਤੇ ਵਿਸ਼ਵਾਸ ਕਰਨ ਦੀ।
ਤੁਹਾਨੂੰ ਉਹ ਵੱਡਾ ਛੁਟਕਾਰਾ ਦੇ ਦੇਗਾ ਤੁਹਾਡੇ ਦੁੱਖਾਂ ਤੋਂ, ਬਿਮਾਰੀਆਂ ਤੋਂ, ਤੁਹਾਡੇ ਕਰਜ਼ਿਆਂ ਤੋਂ, ਮੁਸੀਬਤਾਂ ਤੋਂ, ਹਰ ਤਰ੍ਹਾਂ ਦੀ ਪਰੇਸ਼ਾਨੀ ਤੋਂ ਤੁਹਾਨੂੰ ਆਜ਼ਾਦੀ ਮਿਲ ਜਾਏਗੀ। ਪਰ ਲੋੜ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਉੱਤੇ ਵਿਸ਼ਵਾਸ ਰੱਖੀਏ, ਆਪਣੇ ਆਪ ਨੂੰ ਉਹਦੇ ਅੱਗੇ ਅਰਪਣ ਕਰੀਏ। ਜੇ ਅਸੀਂ ਆਪਣੇ ਆਪ ਨੂੰ ਉਹਦੇ ਅੱਗੇ ਅਰਪਣ ਕਰਾਂਗੇ ਤੇ ਅੱਜ ਰਾਤ ਹੀ ਪਰਮੇਸ਼ਵਰ ਆਪਣਾ ਕੰਮ ਤੁਹਾਡੇ ਜੀਵਨਾਂ ਦੇ ਅੰਦਰ ਕਰੇਗਾ। ਆਓ ਅਸੀਂ ਅੱਖਾਂ ਬੰਦ ਕਰੀਏ, ਪ੍ਰਾਰਥਨਾ ਵਿੱਚ ਚੱਲੀਏ। ਮੈਂ ਤੁਹਾਡੇ ਲਈ ਪ੍ਰਾਰਥਨਾ ਕਰਾਂਗਾ। ਤੁਸੀਂ ਕਿਸੇ ਬਿਮਾਰੀ ਚੋਂ, ਕਿਸੇ ਵੀ ਮੁਸ਼ਕਲ ਵਿੱਚੋਂ, ਤੇ ਵਿਸ਼ਵਾਸ ਕਰੋ ਅੱਜ ਪਰਮੇਸ਼ਵਰ ਤੁਹਾਡਾ ਤੁਹਾਨੂੰ ਹਰ ਇੱਕ ਮੁਸ਼ਕਲ ਵਿੱਚੋਂ ਬਾਹਰ ਕਰੇਗਾ। ਪਿਆਰੇ ਅਬਦੀ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ, ਮੈਂ ਤੁਹਾਡਾ Daas ਹੋਣ ਦੇ ਨਾਤੇ ਪ੍ਰਾਰਥਨਾ ਕਰਦਾ, ਜੋ ਅੱਜ ਦਾ ਵਚਨ ਸੁਣ ਰਹੇ ਖੁਦਾਵੰਦ, ਇਸ ਪ੍ਰਾਰਥਨਾ ਵਿੱਚ ਜਿਨ੍ਹਾਂ ਨੇ ਆਪਣੇ ਆਪ ਨੂੰ ਅਰਪਣ ਕੀਤਾ ਹੈ, ਅੱਜ ਰਾਤ ਖੁਦਾਵੰਦ ਉਹਨਾਂ ਦੀ ਜ਼ਿੰਦਗੀ 'ਚ ਕੰਮ ਕਰੋ। ਅੱਜ ਦਾ ਖੁਦਾਵੰਦ ਸਮਾਂ ਇਹਨਾਂ ਬੱਚਿਆਂ ਦੇ ਜੀਵਨ 'ਚ ਵੱਡੀ ਆਸ਼ੀਸ਼ ਲੈ ਕੇ ਆਵੇ। ਹਰੇਕ ਬਿਮਾਰੀ ਨੂੰ ਮੈਂ ਝਿੜਕ ਦਿੰਨਾ, ਹਰੇਕ ਪਰੇਸ਼ਾਨੀ ਨੂੰ ਮੈਂ ਝਿੜਕ ਦਿੰਨਾ, ਹਰ ਇੱਕ ਮੁਸ਼ਕਲ ਨੂੰ ਮੈਂ ਝਿੜਕ ਦਿੰਨਾ। ਪ੍ਰਭੂ ਜੀ, ਹਰ ਤਰ੍ਹਾਂ ਦੀ ਸਮੱਸਿਆ ਦਾ ਹੱਲ ਹੋਵੇ। ਮਹਾਨ ਪਿਤਾ, ਮੈਂ ਧੰਨਵਾਦ ਕਰਦਾ ਪ੍ਰਭੂ ਜੀ। ਮਹਾਨ ਪਿਤਾ ਪਰਮੇਸ਼ਵਰ ਜੀ, ਤੁਹਾਡਾ ਪਵਿੱਤਰ ਆਤਮਾ ਇਹਨਾਂ ਬੱਚਿਆਂ ਦੇ ਜੀਵਨ ਵਿੱਚ ਕੰਮ ਕਰੇ, ਤੁਹਾਡੀ ਸਾਮਰਥ ਇਹਨਾਂ ਬੱਚਿਆਂ ਦੇ ਜੀਵਨ ਵਿੱਚ ਕੰਮ ਕਰੇ। ਮੇਰੇ ਪਰਮੇਸ਼ਵਰ, ਤੁਸੀਂ ਵੱਡਾ ਛੁਟਕਾਰਾ ਇਹਨਾਂ ਬੱਚਿਆਂ ਨੂੰ ਦਿਓ। ਮੇਰੇ ਪਰਮੇਸ਼ਵਰ, ਇੱਕ ਇੱਕ ਇਨਸਾਨ, ਇੱਕ ਇੱਕ ਮਨੁੱਖ ਅੱਜ ਯੀਸ਼ੂ ਨਾਮ ਦੇ ਨਾਲ ਆਪਣੀਆਂ ਬਿਮਾਰੀਆਂ ਤੋਂ, ਆਪਣੇ ਕਰਜ਼ਿਆਂ ਤੋਂ ਆਜ਼ਾਦ ਕੀਤਾ ਜਾਵੇ, ਨਸ਼ਿਆਂ ਦੀ ਲਾਨਤ ਤੋਂ ਆਜ਼ਾਦ ਕੀਤਾ ਜਾਵੇ। ਇੱਕ ਇੱਕ ਬੱਚੇ ਦੇ ਜੀਵਨ ਵਿੱਚ ਕਿਰਪਾ ਕਰੋ। ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਦੇ ਜੀਵਨ ਵਿੱਚ ਕੰਮ ਕਰੇ। ਮੇਰੇ ਪ੍ਰਭੂ ਯੀਸ਼ੂ ਮਸੀਹ, ਤੁਹਾਡੇ ਨਾਮ ਵਿੱਚ ਇਹਨਾਂ ਜ਼ਿੰਦਗੀਆਂ 'ਚ ਮੌਜਜ਼ੇ ਔਰ ਚਮਤਕਾਰ ਹੋਣ। ਅਨੁਗ੍ਰਹਿ ਕਰੋ, ਬਰਕਤ ਦਿਓ, ਆਸ਼ੀਸ਼ ਦਿਓ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ, ਆਮੀਨ।